ਲਾਡਲੇ SHO ਉਹਨਾਂ ਕੋਲੇ ਵੀ ਫਾਰਚੂਨਰ ਤਾਂ ਉਹ ਲਈ ਫਿਰਦੇ ਆ।
ਮੈਂ ਉਹੀ ਗੱਲ ਕਰਨਾ ਵੀ ਉਹ ਚੱਲਣੀਆਂ ਕਾਹਦੇ ਨਾਲ? ਤੇਲ ਨਾਲ ਹੀ ਚੱਲਦੀਆਂ, ਪਾਣੀ ਨਾਲ ਤਾਂ ਚੱਲਣੀਆਂ ਨਹੀਂ।
ਹਾਂ।
ਤੇ ਉਹ ਤੇਲ ਕਿੱਥੋਂ ਪੈਣਾ? ਤੇਲ ਸਾਡੇ ਤੁਹਾਡੇ ਲੋਕਾਂ ਦੀ ਜੇਬ 'ਚੋਂ ਪੈਣਾ।
ਹੂੰ
ਮੰਨ ਲਓ ਕਿਸੇ ਦਾ ਬੱਚਾ ਫਾਲ ਕਹਿੰਦਾ ਜੀ ਬੱਚਾ ਤੇਰਾ ਛੱਡ ਦਿਆਂਗੇ ਤੇ ਨਹੀਂ ਤੇ ਆ ਇੰਨੇ ਪੈਸੇ ਲੱਗਣੇ ਨੇ। ਉਹ ਕਹਿੰਦੇ ਵਿਚਾਰੇ ਲੋਕੀ ਫਸੇ ਆ। ਤੋਂ ਪੁਲਿਸ ਨੇ ਇੰਨੀ ਕੁ ਹਨੇਰਗਰਦੀ ਪਾਈ ਆ, ਥੋੜੇ ਦਿਨ ਪਹਿਲਾਂ SHO ਬੁੱਲੋਵਾਲ ਫੜਿਆ, ਡੇਢ ਲੱਖ ਰੁਪਈਆ ਲੈਂਦਾ ਹੈ। ਕੋਈ ਗੱਲ ਕਰਨੀ ਹਨੇਰਗਰਦੀ ਹੈ?
ਹੂੰ ਅੱਜ ਕਿਸੇ ਸਾਦਕ ਦੀ SHO ਫੜੀ ਹੈ।
ਫੇਰ ਦੱਸੋ ਇੱਥੇ ਫੜਿਆ ਆ।
ਹੂੰ
ਹੋਰ ਤੇ ਹੋਰ ਆਈਪੀਐਸ ਅਫਸਰਾਂ ਦਾ ਕੰਮ ਦੇਖ ਲਓ।
ਹੂੰ
ਤੁਸੀਂ ਸੁਣਿਆ ਹੋਣਾ ਜਲੰਧਰ ਦੇ ਵਿੱਚ ਤਿੰਨ ਲੱਖ ਤੇ ਤਰਾਨਵੇਂ ਹਜ਼ਾਰ ਰੁਪਈਆ, ਤਿੰਨ ਕਰੋੜ ਤਰਾਨਵੇਂ ਹਜ਼ਾਰ ਰੁਪਈਆ ਦਾ ਕੇਸ ਤੇ ਪਰਚਾ ਦਿੱਤਾ ਦੋ ਕਰੋੜ ਤਰਾਨਵੇਂ ਲੱਖ ਦਾ, ਬਾਕੀ ਗਾਇਬ ਹੋ ਗਿਆ।
ਬਾਈ ਕਿੱਧਰ ਗਿਆ?
ਕੀ ਕਰਾਂਗੇ ਆਪਾਂ? ਕਿੱਥੋਂ ਭਾਲਦੇ ਆਪਾਂ ਇਨਸਾਫ? ਮੈਨੂੰ ਦੱਸਿਆ ਜਾਵੇ ਇਨਸਾਫ ਕੌਣ ਦੇਗਾ? ਜਿਹਦੇ ਵੱਡੇ ਉਹੀ ਮਗਰਮੱਛ ਹੀ ਖਾਣੋਂ ਨਹੀਂ ਹਟਦੇ, ਥੱਲੇ ਕੀ ਕਰੋਗੇ? ਸੋ ਪੰਜਾਬ ਵਾਸੀਓ ਜਾਗੋ, ਥੋੜਾ ਜਿਹਾ ਇਹਦੇ ਵੱਲ ਧਿਆਨ ਦਿਓ ਜੇ ਪੰਜਾਬ ਬਚਾਉਣਾ ਹੈ।
ਹੂੰ
ਕੱਲਾ ਇੱਕ ਪਾਸੇ ਨਾ ਹੋਵੋ ਵੀ ਇਹਨਾਂ ਦੀਆਂ ਵੋਟਾਂ ਦੇ, ਇਹ ਹੁਣ ਵੋਟਾਂ ਆ ਗਈਆਂ ਜੀ, ਜਿਮਨੀ ਚੋਣ ਆ ਗਈ। ਮੈਂ ਇੱਕ ਗੱਲ ਹੋਰ ਕਰਦਾ, ਪੰਜਾਬ ਵਾਸੀਓ ਜੇ ਵੋਟਾਂ ਗਾਂਹ ਵੀ ਹੋਣੀਆਂ ਤੇ ਇੱਕ ਗੱਲ ਦਾ ਧਿਆਨ ਰੱਖਿਓ। ਮੈਂ ਨਹੀਂ ਕਹਿੰਦਾ ਮੈਂ ਕਿਸੇ ਪਾਰਟੀ ਦਾ ਬੁਲਾਰਾ ਨਹੀਂ, ਨਾ ਮੈਂ ਕਿਸੇ ਪੋਲੀਟੀਕਲ ਪਾਰਟੀ ਵੱਲੋਂ ਬੋਲਦਾ। ਮੈਂ ਇਹ ਗੱਲ ਕਰਦਾ ਕਿ ਜ਼ਰੂਰੀ ਇਹਨਾਂ ਦਾ ਸਵਾਦ ਸਾਰਿਆਂ ਦਾ ਵੇਖ ਲਿਆ ਸੀ, ਅਕਾਲੀਆਂ ਦਾ ਵੀ ਵੇਖ ਲਿਆ, ਕਾਂਗਰਸ ਦਾ ਵੀ ਵੇਖ ਲਿਆ, ਬੀਜੇਪੀ ਦਾ ਰਹਿ ਵੀ ਰਹਿ ਕੇ ਦੇਖ ਹੀ ਲਿਆ ਆਪਾਂ, ਬੀਜੇਪੀ ਵੀ ਕੀ ਕਰਦੀ ਹੈ ਤੇ ਕਾਂਗਰਸ ਦਾ ਵੀ। ਅਸੀਂ ਇਹ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਇੱਕ ਜਾਗਦਾ ਪੰਜਾਬ ਕਰੋ, ਪੰਜਾਬ ਨੂੰ ਸੁੱਤਾ ਨਾ ਰਹਿਣ ਦਿਓ। ਜੇ ਪੰਜਾਬ ਸੁੱਤਾ ਤੇ ਸਾਰਾ ਲੋਕਾਂ ਨੇ ਖਾ ਜਾਣਾ ਪੰਜਾਬ। ਅੱਜ ਸਾਡੀ ਕਿਸਾਨ, ਸਾਡੇ ਕਿਸਾਨ ਧਰਨਾ ਲਾਉਂਦੇ, ਸਾਡੇ ਹੀ ਪੰਜਾਬੀ ਫੜਨ ਵਾਲੇ। ਉਹ ਕਦੀ ਦੇਖੋ ਤੇ ਧਰਨਾ ਲਾਉਣ ਤੱਕ ਨੌਬਤ ਕਿਉਂ ਆਵੇ? ਧਰਨਾ ਉਹੀ ਲਾਊਗਾ ਜਦੋਂ ਸਾਨੂੰ ਇਨਸਾਫ ਨਹੀਂ ਮਿਲੇਗਾ, ਤੇ ਜੇ ਇਨਸਾਫ ਨਹੀਂ ਮਿਲੂਗਾ ਤਾਂ ਫਿਰ ਧਰਨਾ ਲਾਵਾਂਗੇ, ਪਰ ਧਰਨਾ ਕੋਈ ਰਿਜ਼ਲਟ ਨਹੀਂ, ਇਹਨਾਂ ਤੇ ਕੋਈ ਅਸਰ ਨਹੀਂ, ਧਰਨੇ ਦਾ ਕੋਈ ਅਸਰ ਨਹੀਂ। ਦੇਖ ਲਓ ਤੁਸੀਂ ਪੰਜਾਬ 'ਚ ਹੁਣ ਬਾਰਡਰ ਤੇ ਧਰਨਾ ਲਾਇਆ ਸੀ, ਅੱਜ ਮੇਰੇ ਖਿਆਲ ਕੋਈ ਸਾਲ ਦੇ ਕਰੀਬ ਧਰਨਾ ਲੱਗਿਆ, ਸਾਲ ਤੋਂ ਵੱਧ ਟਾਈਮ ਹੀ ਲੱਗਿਆ ਤੇ ਧਰਨਾ ਚੁਕਾਤਾ ਰਾਤੋਂ ਰਾਤ ਚੁਕਾਉਣਾ।
ਇੱਕ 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 ਜਿਵੇਂ ਮੰਨ ਲਓ ਕਮਿਸ਼ਨਰ ਹੈ, ਚਾਰ ਕਮਿਸ਼ਨਰ ਲੱਗਦੇ ਆ ਪੰਜਾਬ ਦੇ ਵਿੱਚ, ਚਾਰ ਕਮਿਸ਼ਨਰ ਹੈ, ਤੇ ਕਮਿਸ਼ਨਰ ਦਾ ਤੇ ਇੱਕ ਜ਼ਿਲ੍ਹੇ ਦੇ ਐਸਐਸਪੀ ਦੀ ਮਤਲਬ ਜੇ ਔਸਤਨ ਮੰਨਣਾ ਹੋਵੇ, ਕੋਈ ਸਾਰੇ ਨਹੀਂ ਅਸੀਂ ਬੇਈਮਾਨ ਕਹਿੰਦੇ, ਪਰ ਉਹ ਅੰਦਾਜ਼ਾ ਕਿੰਨੀ ਕੁ ਕਮਾਈ ਹੋ ਜਾਂਦੀ ਹੋਊ?
ਹਾਂਜੀ, ਮੈਂ ਕਮਾਈ ਤਾਂ ਕਰਕੇ ਦਿੰਦਾ ਨਹੀਂ ਇਹਨਾਂ ਨੂੰ, ਜਿਹੜਾ ਮੈਨੂੰ ਪਤਾ ਹੋਏ ਤੇ ਜੇ ਕਮਾਈ ਇਹਨਾਂ ਨੂੰ ਕੋਈ ਹੈ ਤੇ ਤਾਂ ਹੀ ਹੁੰਦੀ ਹੈ, ਤੇ ਤਾਂ ਹੀ ਇਹ ਗੱਡੀਆਂ ਚੱਲਦੀਆਂ।
ਹੂੰ
ਉਹ ਫਾਰਚੂਨਰ ਗੱਡੀ 'ਚ ਤੇਲ ਮੇਰੇ ਕੋਲ ਤਾਂ ਨਹੀਂ ਪੈਂਦਾ ਜੀ। ਮੈਂ ਤੇ ਕਿਤੇ ਜਾਣਾ ਹੋਏ ਤੇ ਮੈਂ ਤੇ ਰੋਡਵੇਜ ਦੀ ਬੱਸ ਜਾਣਾ, ਰੁਪਈਆ 'ਚ ਚੰਡੀਗੜ੍ਹ ਵੀ ਜਾਣਾ ਤੇ ਦੋ ਸੌ ਰੁਪਈਆ ਕਿਰਾਇਆ ਦੇ ਕੇ ਚੱਲ ਜਾਣਾ, ਠੀਕ ਹੈ ਨਾ।
ਹੂੰ ਹੂੰ
ਪਰ ਇਹ ਕਰਪਸ਼ਨ ਜਿਹੜੀ ਇਹ ਖਤਮ ਕਰਨੀ ਪਏਗੀ ਉੱਤੋਂ ਹੋਵੇ ਤਾਂ, ਕਿਉਂਕਿ ਜਿਹੜੇ ਉੱਤੇ ਲੱਗੇ ਨੇ ਉਹ ਕਿਸੇ ਨੂੰ ਮਿਲਣਾ ਨਹੀਂ।
ਹੂੰ
ਦਫ਼ਤਰ ਜਾਣਾ ਕੋਈ ਕੰਮ ਨਹੀਂ, ਕਹਿੰਦੇ ਪੈਸੇ ਦਿਓ ਤਾਂ ਕੰਮ ਹੋਏਗਾ।
ਹੂੰ
ਮੈਂ ਆਪਣੀ ਗੱਲ ਹੀ ਦੱਸਦੀ, ਮੈਂ ਦੂਜਿਆਂ ਦੀ ਤਾਂ ਬਾਅਦ ਚ ਦੱਸ ਦਿਆਂ ਕਿਸੇ ਦੀ ਲੋੜ ਪਏ। ਬੰਦੇ ਮੇਰੇ ਕੋਲ ਸਾਰੇ ਔਰ ਕੱਲੇ ਕੱਲੇ ਅਫਸਰ ਦਾ ਮੇਰੇ ਕੋਲ ਪ੍ਰੂਫ। ਮੈਂ ਤੁਹਾਨੂੰ ਇੱਕੋ ਸਾਰਿਆਂ ਦੀ ਗੱਲ, ਸਾਰੀਆਂ ਗੱਲਾਂ ਦੀ ਇੱਕੋ ਗੱਲ ਕਹਿ ਤਾ, ਕਿ ਜੇ ਪੰਜਾਬ ਦਾ ਕਰਜ਼ਾ ਲਾਹੁਣਾ ਨਾ, ਜਿੰਨੇ ਕੁ ਆਈ ਪੀ ਐਸ ਸਾਡੇ ਹੈਗੇ ਨਾ, ਇਹਨਾਂ ਦੀ ਜਿੰਨੇ ਕੁ ਸਾਰੀ ਇਨਕੁਆਇਰੀ ਕਰਕੇ ਇਹਨਾਂ ਦੀ ਪ੍ਰਾਪਰਟੀ ਜੋ ਭਰਤੀ ਹੋਏ ਤਾਂ ਹੁਣ ਤੱਕ ਦੀ ਜੇ ਉਹੀ ਸੇਲ ਕਰਕੇ ਬਣਾਈ ਆ ਤੇ ਪੰਜਾਬ ਦਾ ਕਰਜ਼ਾ ਲਾਹੁੰਦਾ। ਮੋਦੀ ਸਾਹਿਬ ਨੂੰ ਤਾਂ ਕਰਜ਼ਾ ਲਾਹੁਣ ਦੀ ਲੋੜ ਹੀ ਨਾ ਪਵੇ, ਰੌਲਾ ਕਰਜ਼ੇ ਦਾ ਰੌਲਾ ਹੀ ਨਾ ਪਵੇ।
ਰੌਲਾ ਹੀ ਨਾ ਪਵੇ ਕਰਜ਼ੇ ਦਾ, ਹੈਂ, ਸਾਰਾ ਕੰਮ ਹੀ ਨਿਬੜ ਜੇ।
ਜੇ ਸਾਡਾ ਕਰਜ਼ਾ ਲੱਥ ਗਿਆ ਤੇ ਅਸੀਂ ਬਿਲਕੁਲ ਠੀਕ ਹੈ, ਸਾਨੂੰ ਕਿਹੜੀ ਚੀਜ਼ ਦੀ ਲੋੜ।
ਇੰਨੇ ਪੈਸੇ ਬਣਾਈ ਬੈਠੇ ਆ।
ਮੈਂ ਕਿਹਾ ਤੁਸੀਂ ਚੈੱਕ ਕਰ ਸਕਦੇ ਚੰਡੀਗੜ੍ਹ ਦੇ ਵਿੱਚ ਸਾਡੇ ਕੋਲ ਮਰਲਾ ਕੋਠੀ ਨਹੀਂ ਤੇ ਕੋਠੀਆਂ ਬਣਾਈ ਫਿਰਦੇ, ਮੇਰੇ ਖਿਆਲ ਇੱਕ ਕਿੱਲੇ 'ਚ ਕੋਠੀ ਹੋਣੀ ਇਹਨਾਂ ਦੀ, ਕਿੱਥੋਂ ਬਣਦੀ ਵੀ? ਫਿਰ ਸਰਕਾਰਾਂ ਇਹਨਾਂ ਦੀਆਂ, ਅਫਸਰ ਇਹਨਾਂ ਦੇ, ਸਰਕਾਰ ਕੋਈ ਵੀ ਆਣੀ, ਸਰਕਾਰ ਵੀ ਕਰਪਟ ਤੇ ਸਭ ਕੁਝ ਕਰਪਟ। ਕਹਿੰਦੇ ਆਮ ਆਦਮੀ ਪਾਰਟੀ ਸਰਕਾਰ ਬਣੀ, ਕਿੱਥੋਂ ਆਮ ਆਦਮੀ, ਕਿਹੜਾ ਆਮ ਆਦਮੀ ਦੱਸੋ? ਆਹ ਦੋ ਸਾਲ ਕਿ ਤਿੰਨ ਸਾਲ ਸਾਨੂੰ ਭਗਵੰਤ ਮਾਨ ਨੂੰ ਮਿਲਣ ਦਾ ਹੀ ਜ਼ੋਰ ਲਾ ਲਿਆ, ਚਿੱਠੀਆਂ ਪਾਈਆਂ, ਸਭ ਕੁਝ ਕੀਤਾ ਤੇ ਸਾਨੂੰ ਤੇ ਮਿਲਿਆ ਨਹੀਂ ਭਗਵੰਤ ਮਾਨ। ਤੇ ਆਮ ਆਦਮੀ ਕਾਹਦੀ ਰਹਿ ਗਈ ਸਰਕਾਰ? ਆਮ ਆਦਮੀ ਦੀ ਸੁਣਵਾਈ ਕਿੱਥੇ ਆ?
ਹੂੰ
ਸਿਰਫ ਨਾਂ ਰਹਿ ਗਿਆ ਆਮ ਆਦਮੀ ਪਾਰਟੀ ਦਾ। ਅਸੀਂ ਮੁਲਾਜ਼ਮਾਂ ਵਾਸਤੇ ਕੇਸ ਰੱਖਿਆ ਵੀ ਸਾਡੇ ਮੁਲਾਜ਼ਮਾਂ ਨਾਲ ਧੱਕਾ ਹੋਇਆ, ਕੋਈ ਅੰਡਰ ਟਰਾਇਲ ਵਾਲੇ ਡਿਸਮਿਸ ਨੇ, ਕੋਈ ਬਰੀ ਵਾਲੇ ਡਿਸਮਿਸ ਨੇ, ਕੋਈ ਐਬਸੈਂਟ ਵਾਲੇ, ਕੋਈ ਜਿਨ੍ਹਾਂ ਦੇ ਕੋਈ ਪਰਚਾ ਹੋਇਆ, ਕੋਈ ਸਜ਼ਾ ਹੋ ਗਈ, ਉਹਦੀ ਲੈਂਥ ਆਫ ਸਰਵਿਸ ਦੇਖ ਕੇ।
ਹੂੰ ਪਿੱਛੇ ਜੇ ਕਹਿੰਦੇ ਮੁਲਾਜ਼ਮ ਬਹੁਤ ਚੱਕੇ ਆ, ਡਿਸਮਿਸ ਕੀਤੇ ਆ ਬੜੇ, ਡੀਜੀਪੀ ਸਾਹਿਬ ਦੇ ਬਿਆਨ ਸੀ, ਬੜੇ ਮੁਲਾਜ਼ਮ ਡਿਸਮਿਸ ਕੀਤੇ ਆ। ਉਹ ਸਾਰੇ ਚਿੱਟਾ ਚੁੱਟਾ ਵੇਚਦੇ ਸੀ, ਰਿਸ਼ਵਤ ਲੈਂਦੇ ਸੀ, ਕੀ ਕਰਦੇ ਸੀ ਉਹ?
ਡੀਜੀਪੀ ਸਾਹਿਬ ਨੂੰ ਮੈਂ ਕਿਹਾ ਸੀ ਇੱਕ ਵਾਰੀ, ਮੈਂ ਕਿਹਾ ਡੀਜੀਪੀ ਸਾਹਿਬ, ਇਹਨਾਂ ਨੂੰ ਤਾਂ ਤੁਸੀਂ ਕਾਲੀਆਂ ਭੇਡਾਂ ਕਹਿ ਕੇ ਤੁਸੀਂ ਡਿਸਮਿਸ ਕਰ ਦਿੱਤੇ, ਤੇ ਜਿਹੜੇ ਤੁਹਾਡੇ ਕੋਲ ਕਮਾਈ ਤੁਹਾਨੂੰ ਕਰਕੇ ਦਿੰਦੇ ਉਹ ਕਿਹੜੀਆਂ ਚ ਗਿਣੀਆਂ ਇਹਨਾਂ ਨੂੰ, ਉਹ ਕਿਉਂ ਨਹੀਂ ਫਿਰ ਕੀਤੇ?
ਹੂੰ ਹੂੰ
ਕਾਲੀਆਂ ਭੇਡਾਂ ਇਹਨਾਂ ਨੇ ਉਹਨਾਂ ਨੂੰ ਕਿਹਾ ਨਾ ਵੀ ਜਿਨ੍ਹਾਂ ਦੇ ਪਰਚਾ ਹੋਇਆ ਉਹੀ ਡਿਸਮਿਸ ਕੀਤੇ ਨਾ, ਤੇ ਜਿਹੜੇ ਹੁਣ ਇਹਨਾਂ ਦੇ ਕਮਾਈ ਕਮਾਊ ਪੁੱਤ ਨੇ ਉਹ ਕਮਾਈ ਕਰਕੇ ਦਿੰਦੇ, ਉਹ ਕਿਉਂ ਨਹੀਂ ਫਿਰ ਡਿਸਮਿਸ ਕੀਤੇ?
ਹੂੰ ਹੂੰ ਹੂੰ
ਬਾਕੀ ਅਸੀਂ ਪਿਛਲੀ ਕਿਤਾਬ ਬਾਅਦ ਖੋਲ੍ਹਿਆ, ਆਪਾਂ ਇੱਥੇ ਪਟਿਆਲੇ ਵਾਲੇ ਕਾਂਡ ਚਲਾ ਲਓ ਵੀ ਤੇ ਪਰਚਾ ਹੋਇਆ ਨਾ, ਉਹ ਕਿਉਂ ਨਹੀਂ ਫਿਰ ਡਿਸਮਿਸ ਕੀਤੇ?
ਹੂੰ ਉਹਨਾਂ ਦੀ ਪਿੱਠ ਤੇ ਇੰਨੀ ਕਿਉਂ ਖੜੀ ਪੁਲਿਸ, ਕੀ ਲੱਗਦਾ ਕਾਰਨ ਕੀ ਹੋਊਗਾ?
ਉਹ ਪਿੱਠ ਤੇ ਖੜੀ ਪੁਲਿਸ, ਕਿਉਂਕਿ ਪੁਲਿਸ ਦੇ ਕੋਲ ਇਹਨਾਂ ਦੇ ਲੂਪ ਹੋਲ ਬਹੁਤ ਜ਼ਿਆਦਾ ਅਫਸਰਾਂ ਦੇ ਹੁੰਦੇ ਨੇ। ਫਿਰ ਮੈਂ ਤੇ ਇਹ ਗੱਲ ਕਹਾਂਗਾ ਵੀ ਅਫਸਰਾਂ ਨੂੰ ਖਤਰਾ ਕਿ ਜੇ ਇਹਨਾਂ ਤੇ ਕੋਈ ਕਾਰਵਾਈ ਕੀਤੀ ਤੇ ਸਾਡੀ ਪੂਰੀ ਕਿਤਾਬ ਖੋਲਣਗੇ। ਇਹ ਬਦਲੀਆਂ ਕਹਿੰਦੇ ਨੇ, ਬਦਲੀਆਂ ਬਦਲੀਆਂ ਕਹਿੰਦੇ ਨੇ, ਇੱਕ ਇੱਕ ਬੰਦਾ ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲ ਇੱਕ ਇੱਕ ਪੋਸਟ ਤੇ ਲੱਗਾ ਹੋਵੇ।
ਅੱਛਾ ਵੀ
ਆਪਾਂ ਕਹਿੰਦੇ ਨਾ ਬਦਲੀਆਂ ਕਰਕੇ ਚਿੱਟਾ, ਤੁਸੀਂ ਆਪ ਸਾਲੋ ਜਿਹੜੇ ਬੰਦੇ ਦੇ ਬਾਰਾਂ ਸਾਲ ਇੱਕ ਪੋਸਟ ਤੇ ਲੱਗਾ ਹੋਵੇ ਤੇ ਉਹ ਬਾਰਾਂ ਸਾਲ ਦੇ ਜਿੰਨੇ ਇਲਾਕੇ ਦੇ ਵਿੱਚ ਜੋ ਕ੍ਰਿਮੀਨਲ, ਜੋ ਚੰਗੇ ਬੰਦੇ, ਉਸ ਬੰਦੇ ਨਾਲ ਸਾਰੇ ਮੇਲ ਜੋਲ ਰੱਖਿਆ। ਤੇ ਫਿਰ ਜੇ ਮੇਲ ਜੋਲ ਰੱਖਿਆ ਤਾਂ ਫਿਰ ਚਿੱਟਾ ਕਿੱਥੋਂ ਖਤਮ ਕਰਦੇ? ਅਸੀਂ ਚਿੱਟਾ ਖਤਮ ਕਰਨਾ ਕਿੱਦਾਂ ਹੋਊਗਾ? ਚਿੱਟਾ ਖਤਮ ਦਾ ਜ਼ੋਰ ਦਾ ਸਾਡਾ ਲੋਕ ਪੂਰਾ ਜ਼ੋਰ ਲੱਗਾ ਵੀ ਖਤਮ ਕਰ ਦਈਏ, ਪਰ ਖਤਮ ਕਿੱਦਾਂ ਹੋਊ ਜੇ ਨੈਕਸਸ ਟੁੱਟੇਗਾ ਤਾਂ ਖਤਮ ਹੋਊਗਾ।
ਆ ਘਰ ਢਾਉਣਾ ਹੋ ਜਾਊਗਾ?
ਨਹੀਂ, ਘਰ ਢਾਉਣਾ ਕਿੱਥੇ ਲਿਖਿਆ? ਗਰੀਬ ਦਾ ਘਰ ਢਾਇਆ, ਕਿਤੇ ਵੱਡੇ ਦਾ ਢੱਠਿਆ? ਦੱਸਿਆ ਜਾਵੇ ਇੰਦਰਜੀਤ ਫੜਿਆ, ਇੰਸਪੈਕਟਰ ਅੰਦਰ ਦਿੱਤਾ, ਉਹਦਾ ਘਰ ਢਾਇਆ, ਆ ਰਾਜਜੀਤ ਦਾ ਘਰ ਢਾਇਆ।
ਹੂੰ
ਘਰ ਢਾਉਣਾ ਕੋਈ ਹੱਲ ਥੋੜ੍ਹੀ ਹੈ। ਉਹ ਚਿੱਟੇ ਵੇਚਣ ਵਾਲਾ ਤੇ ਕਰ ਗਿਆ, ਵੇਚ ਗਿਆ, ਉਹਦੇ ਪਰਿਵਾਰ ਕਿੱਥੇ ਜਾਊਗਾ ਯਾਰ?
ਹੂੰ ਹੂੰ ਹੂੰ
ਘਰ ਢਾਹ ਕੇ ਤੁਸੀਂ ਸੜਕ ਤੇ ਬਿਠਾ ਦਿਓ ਉਹਨੂੰ, ਤੇ ਫਿਰ ਕੱਲ੍ਹ ਨੂੰ ਉਹ ਸੁਸਾਈਡ ਕਰਕੇ ਮਰ ਜਾਣਾ, ਫਿਰ ਕਹਿਣਗੇ ਯਾਰ ਸੁਸਾਈਡ ਕਰ ਗਿਆ।
ਹੂੰ
ਘਰ ਢਾਓ, ਮੈਂ ਨਹੀਂ ਕਹਿੰਦਾ ਨਾ ਢਾਓ, ਪਰ ਕਦੇ ਸੋਚ ਕੇ ਦੇਖੋ ਤਾਂ ਸਹੀ ਕੀ ਹਾਲ ਦੁਨੀਆ ਦਾ ਹਾਲ ਕੀ ਹੋਇਆ। ਉਹ ਘਰ ਢਾਉਣ ਦੀ ਬਜਾਏ ਉਸ ਪ੍ਰਾਪਰਟੀ ਨੂੰ ਤੁਸੀਂ ਗਵਰਨਮੈਂਟ ਦੇ ਨਾਲ ਅਟੈਚ ਕਰੋ, ਗਵਰਨਮੈਂਟ ਦੇ ਨਾਲ ਅਟੈਚ ਹੋਏਗੀ, ਉਹ ਪ੍ਰਾਪਰਟੀ ਨੂੰ ਵੇਚੋ, ਵੇਚ ਕੇ ਉਹਦਾ ਰੁਪਈਆ ਆਏ, ਕਿਤੇ ਕੰਮ ਲਾਓ ਉਹਦਾ, ਸਰਕਾਰ ਦੇ ਕੰਮ ਲਾਓ, ਜਾਂ ਉਹੀ ਜਨਤਾ ਦੇ ਵਿੱਚ ਜਿਹੜੇ ਜਿਹੜੇ ਵਿਚਾਰਿਆਂ ਨੂੰ ਅੱਜ ਘਰ ਨਹੀਂ ਬਣ ਰਹੇ, ਉਹਨਾਂ ਜਨਤਾ ਨੂੰ ਦਿਓ ਪੈਸਾ, ਉਹ ਜਨਤਾ ਦੇ ਘਰ ਬਣਾ ਕੇ ਦਿਓ।
ਹੂੰ ਹੂੰ
ਕੋਈ ਉਧਰਲੇ ਪਾਸੇ ਲਾਓ, ਘਰ ਢਾਲ ਕੋ ਹੱਲ। ਮੈਂ ਕਹਿੰਦਾ ਘਰ ਢਾਣਾ ਨਹੀਂ, ਉਹਨੂੰ ਜਨਤਾ ਦੇ ਵਿੱਚ ਉਹਦਾ ਪੈਸਾ ਇਨਵੈਸਟ ਕਰੋ, ਲਾਓ, ਜਨਤਾ ਨੂੰ ਕੁਛ ਮਿਲੇ, ਜਨਤਾ ਨੂੰ ਹੋਰ ਕੋਈ ਨਹੀਂ, ਕੋਈ ਜਨਤਾ ਨੂੰ ਰੁਜ਼ਗਾਰ ਦਿਓ। ਕਦੀ ਰੁਜ਼ਗਾਰ ਦੀ ਕਿਸੇ ਨੇ ਸੋਚੀ ਪੰਜਾਬ 'ਚ ਰੁਜ਼ਗਾਰ ਦੇ?
ਹੂੰ।
ਕਦੀ ਇਹ ਕਿਸੇ ਨੇ ਗੱਲ ਕਹੀ ਪੰਜਾਬ 'ਚ ਰੁਜ਼ਗਾਰ? ਉਹ ਕੋਈ ਗੱਲਬਾਤ ਨਹੀਂ। ਤੁਸੀਂ ਥੋੜਾ ਟਾਈਮ ਰੁਕੋ ਕਿ ਪੰਜਾਬ ਦੀ ਪੁਲਿਸ ਦੇ ਵਿੱਚ ਕਿਸੇ ਨੇ ਭਰਤੀ ਨਹੀਂ ਹੋਣਾ, ਜੋ ਹਾਲਾਤ ਬਣਦੇ ਪਏ ਨੇ ਸਾਡੇ ਪੰਜਾਬ ਦੀ ਪੁਲਿਸ ਦੇ ਵਿੱਚ।
ਕਿਉਂ?
ਪੰਜਾਬ, ਮੈਂ ਤੁਹਾਨੂੰ ਅੱਗੇ ਕਹਿ ਕੇ ਹਟਿਆ ਕਿ ਪੰਜਾਬੀ ਰਹਿ ਕਿੱਥੇ ਗਏ ਨੇ ਅੱਜ ਪੰਜਾਬ ਦਾ? ਜੇ ਇਹ ਮੰਨ ਲਓ ਇੱਕ ਪਿੰਡ ਦੇ ਵਿੱਚ ਕਹੀਏ ਨਾ ਵੀ ਸੌ ਜਵਾਨ ਮੁੰਡੇ ਇਕੱਠੇ ਕਰਨ, ਸੌ ਤੇ ਬੜੀ ਦੂਰ ਦੀ ਗੱਲ ਹੈ, ਵੀਹ ਬੰਦੇ ਨਹੀਂ ਇਕੱਠੇ ਹੁੰਦੇ।
ਹੂੰ।